ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਤਾਜੀ ਸੂਈ ਆ ਬਾਈ ਤੇ ਇੱਕ ਗੱਭਣ, ਕੁਛ ਕੁ ਦਿਨ ਲੈਂਦੀ ਆ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਈ ਭਦੌੜ ਰਹਿ ਜਾਂਦਾ। ਭਦੌੜ ਤੋਂ ਤਪੇ ਨੂੰ ਜਾਣਾ ਵੇ, ਉਹ ਰੋਡ ਦੇ ਉੱਪਰ ਬਾਈ ਦਾ ਪਿੰਡ ਨੈਣੇਵਾਲ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਂ ਗੋਰਾ ਸਿੰਘ ਜੀ। ਮੋਬਾਈਲ ਨੰਬਰ 9872796931।
ਠੀਕ ਆ ਬਾਈ।
ਹਾਂਜੀ।
ਬਾਈ ਜਿਹੜੀ ਇਹ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਕੱਲ ਆਥਣੇ ਸੂਈ ਹੈ ਜੀ।
ਕੱਲ ਆਥਣੇ ਸੂਈ ਆ।
ਹਾਂਜੀ।
ਬੱਚਾ ਕੀ ਦੇਤਾ?
ਵੱਛੀ ਹੈ ਜੀ।
ਵੱਛੀ ਚੰਗੀ ਆ ਨਾ?
ਹਾਂਜੀ।
ਬੱਚਾ ਬਾਈ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਨਾੜੂਆ ਨਾਲ ਹੀ ਆ ਬਾਈ।
ਨਾੜੂਆ ਨਾਲ ਹੀ ਆ ਇਹਦੇ।
ਬੱਚਾ ਬਹੁਤ ਚੰਗਾ ਦਿੱਤਾ ਹਨਾ ਕਰਮ ਵਾਲੀ ਨੇ।
ਹਾਂ।
ਤੇ ਕਿੰਨਾ ਕੁ ਬੌਲਾ ਹੁਣ?
ਬੌਲਾ ਰਾਤ ਕੁਛ ਚੋ ਲਿਆ ਸੀ, ਕੁਛ ਹੁਣ ਤੜਕੇ ਚੋਤਾ, ਕੁਛ ਵੱਛੀ ਨੂੰ ਜਗਾਤਾ।
ਠੀਕ ਆ।
ਦੁੱਧ ਦੇ ਦੂ, 20 ਕਿਲੋ ਦੁੱਧ ਦੇ ਦਿੰਦੀ ਆ।
ਠੀਕ ਆ।
ਹਾਂ, ਦੁੱਧ ਤੜਕੇ 3 ਕਿਲੋ ਕੱਢਿਆ, ਕੁਛ ਵੱਛੀ ਨੂੰ ਜਗਾਤਾ।
ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਲੈ, ਕਿਆ ਬਾਤ ਆ। ਫਿਟਿੰਗ ਬੜੀ ਤਕੜੀ ਹੈ ਨਾ ਲੇਵੇ ਦੀ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਖੜਵੇਂ ਪੂਰੇ ਗੈਪ।
ਬਾਕੀ ਸਾਈਡਾਂ ਸੂਡਾਂ ਤੋਂ ਲੇਵਾ ਦਿਖਾ ਦੇ।
ਚਵਾਈ ਕਿਵੇਂ ਆ ਭਰਾ?
ਚਵਾ ਵਧੀਆ, ਚਵਾਈ ਵਧੀਆ ਪੋਲੀ ਆ।
ਲੇਵਾ ਦੇਖੋ ਬਈ, ਲੇਵਾ ਬਹੁਤ ਆ ਵਹਿੜ ਦਾ, ਕਿਆ ਬਾਤ ਆ, ਬਹੁਤ ਸੋਹਣਾ ਲੇਵਾ ਬਈ ਤਿਆਰ ਕਰਿਆ ਕਰਮ ਵਾਲੀ ਨੇ। ਥਣ ਦੇਖੋ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਫੇਸ ਬੜਾ ਚੰਗਾ, ਕੱਦ ਚੰਗਾ, ਚੰਗੀ ਆ ਸੂਈ ਸਵਾਈ ਆ ਬਾਈ।
ਆ ਜਾ।
ਦੁੱਧ ਬਾਈ ਦੀ ਗੱਲ ਸਹੀ ਆ, ਦੁੱਧ ਚੰਗਾ ਪਾ ਦੂ ਜਿਹੜੇ ਹਿਸਾਬ ਨਾਲ ਢਾਂਚਾ ਨਾ ਲੇਵਾ ਲੂਵਾ। ਤੇ ਬਾਕੀ ਵੱਡੀ ਗੱਲ ਬਈ, ਬੱਚਾ ਮਗਰ ਵੱਛੀ ਆ, ਵੱਛੀ ਨੇ ਵੀ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਗਾ।
ਆ ਜਾ।
ਤੇ ਮੁੱਲ ਕੀ ਆ ਭਰਾ ਜਾਇਜ਼ ਜਿਹਾ?
ਬਸ ਜਾਇਜ਼ ਆ ਮੁੱਲ ਦਾ 62,000 ਰੁਪਏ ਜੀ।
ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਕਰ।
ਠੀਕ ਆ, ਜਮਾ ਜਾਇਜ਼ ਮੁੱਲ ਆ 62,000 ਰੁਪਿਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਜਮਾ ਬਾਈ ਨੇ ਖਿੱਚ ਕੇ ਰੱਖਿਆ।
ਠੰਡੀ ਆ, ਕੋਈ ਐ ਨਹੀਂ ਤਾਂ ਇੱਥੋਂ ਜ਼ਰੂਰ ਡਰਦੀ ਆ ਲੈ। ਉਹ ਠੰਡੀ ਆ, ਕੋਈ ਐ ਨਹੀਂ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੇਵਾ ਬਹੁਤ ਸੋਹਣਾ ਲੈ, ਫਿਟਿੰਗ ਵਾਲਾ ਲੇਵਾ, ਕੋਈ ਟੁੱਟਵਾਂ
ਥਣ ਮਸ਼ੀਨ ਵਾਲਾ ਵੀ ਆਉਂ, ਦੂਜਾ ਵੀ ਆ ਲੈ।
ਹੱਥੀਂ ਚੋ ਲਾ, ਮਸ਼ੀਨ ਨਾਲ ਚੋ ਲਾ ਤਾਂ ਵੀ ਕੋਈ ਚੱਕਰ ਨਹੀਂ। ਕਿਆ ਬਾਤ, ਮੁੱਲ ਜਮਾ ਜਾਇਜ਼ ਆ। ਅੱਗੇ 2 ਨੰਬਰ ਤੇ ਕਿਹੜਾ ਸੂਆ ਸੂੰਦੀ?
ਇਹ ਪਹਿਲਾ ਸੂਆ ਸੂੰਦੀ ਹੈ ਜੀ, ਦੋ ਦੰਦ।
ਦੋ ਦੰਦ, ਪਹਿਲਾ ਸੂਆ।
ਹਾਂਜੀ।
ਕਿੰਨੇ ਦਿਨ ਲੈਂਦੀ ਹੈ?
ਇਹ ਲੈ ਜੂ ਜੀ ਹਫਤਾ ਹਜੇ।
ਹਫਤਾ ਲੈ ਜੂ।
ਲੈ।
ਕਿਆ ਬਾਤ ਆ, ਕੱਚੀ ਕੱਚੀ ਆ। ਦੇਖੋ ਲੈ, ਹਫਤੇ ਦੀ ਕੱਚੀ ਆ, ਲੇਵਾ ਦੇਖੋ, ਬਹੁਤ ਸੋਹਣਾ ਤਿਆਰ ਕਰੂ ਹਨਾ।
ਹਾਂ, ਲੈ।
ਲੈ ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕਿਆ ਬਾਤ ਆ ਬਾਈ।
ਬਾਕੀ ਪਲੀ ਵੀ ਆ ਵਹਿੜ, ਕੋਈ ਐ ਦੰਦਾਂ 'ਚ ਵਹਿੜ ਆ ਗਈ।
ਪਲੀ ਵੀ ਆ। ਚਮਕ ਵਾਲੀ ਵਹਿੜ ਆ ਬਈ, ਪਲੀ ਵੀ ਆ। ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ?
ਦੁੱਧ ਦੇ ਦੂ ਇਹ 18-19 ਕਿਲੋ ਦੇ ਦੂ।
ਦੰਦਾਂ 'ਚ ਵਹਿੜ, ਪਹਿਲਾ ਸੂਆ ਤੇ ਦਿਨ ਕੁਛ ਕੁ ਲੈਂਦੀ ਆ। ਆਰਡਰ ਇਹਨੇ ਕਮਾਲ ਦਾ ਤਿਆਰ ਕਰਨਾ, ਜਿਹੜੇ ਹਿਸਾਬ ਨਾਲ ਵਹਿੜ ਦੀ ਤਿਆਰੀ ਹੈ ਨਾ।
ਆ ਜਾ ਇੱਧਰ।
ਫੇਸ ਦੇਖੋ ਬਈ, ਲਓ, ਤੋਰਾ ਚੈੱਕ ਕਰ ਲਓ ਕਿਆ।
ਤੋਰਾ ਤਾਰਾ ਦਾ ਕੋਈ ਐ ਨਹੀਂ। ਤੋਰ ਤਾਂ ਘੋੜੀ ਵਰਗੀ ਆ ਕੋਈ।
ਸਹੀ ਗੱਲ।
ਆ ਜਾ।
ਤੇ ਮੁੱਲ ਕੀ ਆ ਭਰਾ ਜਾਇਜ਼ ਦਾ?
ਜਾਇਜ਼ ਆ ਮੁੱਲ ਇਹਦਾ ਬਸ 55,500 ਰੁਪਏ।
55.5, ਮਾਣ ਤਾਨ ਹੋ ਜੂ?
ਹਾਂ, ਮਾਣ ਤਾਨ ਕਰਦੇ।
55,500 ਰੁਪਿਆ ਮੁੱਲ ਆ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਢਿੱਲਾਂ ਤੋਂ ਜੱਜਮੈਂਟ ਲਾ ਲਿਓ, ਲੇਵਾ ਬਣਾਊਗੀ ਬਹੁਤ।
ਲੇਵਾ ਹਜੇ ਕੱਚੀ ਆ ਨਾ ਵੜ ਫਿਰ।
ਸਹੀ ਗੱਲ ਆ ਬਈ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।